ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ 6-7 ਗਾਵਾਂ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਈ ਜੀ ਦਾ ਨੰਬਰ ਆਪਾਂ ਲਾਵਾਂਗੇ ਭਰਾ ਸਕਰੀਨ ਤੇ, ਟਾਈਟਲ ਤੇ ਲਿਖ ਦਿੰਦੇ ਹਾਂ। ਉੱਪਰਲਾ ਨੰਬਰ ਬਾਈ ਦਾ ਹੁੰਦਾ, ਜਿਹੜਾ ਆਪਾਂ ਟਾਈਮ ਬੋਲਦੇ ਨੰਬਰ ਉਹ ਆਪਣਾ ਵੀਡੀਓ ਦੀ ਖਾਤਰ ਬੋਲਦੇ ਆ, ਜਿਹੜੀ ਵੀਡੀਓ ਬਣਾਉਣੀ ਹੁੰਦੀ ਹੈ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਚਮਕੌਰ ਸਿੰਘ ਜੀ।
ਪਿੰਡ?
ਪਿੰਡ ਢਿੱਲਵਾਂ ਜੀ।
ਜ਼ਿਲ੍ਹਾ ਜੀ?
ਜ਼ਿਲ੍ਹਾ ਬਰਨਾਲਾ ਜੀ।
ਹਾਂਜੀ ਵੀ ਵਹਿੜਾਂ ਕਿੰਨੀਆਂ ਆਪਣੇ ਕੋਲ ਅੱਜ ਸਾਰੀਆਂ?
ਬੈੜਾਂ ਆਪਣੇ ਕੋਲੇ ਵੀਰੇ ਪੰਜ ਆ ਨੇਗੀਆਂ, ਦੋ ਉਧਰ ਤੋਕੜਾਂ ਨੇ, ਸੱਤ ਨਗ ਆ।
ਠੀਕ ਹੈ ਜੀ, ਸੱਤ ਨਗ।
ਹਾਂਜੀ।
ਹਾਂਜੀ ਬਾਈ, ਪਹਿਲੇ ਨਗ ਦੀ ਜਾਣਕਾਰੀ ਦਿਓ ਜੀ।
ਪਹਿਲੇ ਨੰਬਰ ਤੇ ਵੀਰੇ ਪਹਿਲਣ ਵੈੜ ਆ, ਛੇ ਦੰਦ ਦਾ ਮੂੰਹੋਂ, ਤੇ ਦੁੱਧ ਹੁਣ ਇਹਦੇ ਥੱਲੇ 14 ਕੁ ਲੀਟਰ।
ਠੀਕ ਹੈ ਜੀ। 14 ਲੀਟਰ।
ਹਾਂ, ਇਹਦਾ ਬੱਚਾ ਉਹ ਖੜਾ ਗਾ।
ਬੱਚਾ
ਹਾਂ, ਇਹਨੂੰ ਹੋ ਗਏ 15 ਦਿਨ ਸੂਈ ਨੂੰ।
ਆਹ ਸੇ ਬੱਚਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਸੀਲ ਠੰਡੀ ਬਹੁਤ ਹੈਗੀ ਜੀ।
ਲਓ ਭਰਾ, ਠੀਕ ਹੈ ਜੀ। ਰੇਟ ਭਰਾ ਖਿੱਚ ਕੇ ਜੀ ਦੱਸ ਦੇ ਬਸ, ਦੇਣ ਲੈਣ ਵਾਲੇ ਬਸ।
ਬਾਹਰ ਰੇਟ ਜੀ 55,000 ਕਰਦੇ ਹਾਂ ਤਾਂ ਜੀ।
ਹਾਂਜੀ।
ਖੜਿਆ।
ਲਓ ਜੀ, ਤੋਰਾ ਤਾਰਾ ਕਰਮਾਂ ਵਾਲੇ ਦਾ ਦੇਖ ਸਕਦੇ ਹੋ। ਲਓ ਜੀ, ਚੈੱਕ ਕਰੋ, ਕੱਦ ਬੈੱਡ ਸੁੱਕਣਾ ਕਰਮ ਵਾਲੇ ਦਾ ਸੋਹਣਾ। ਠੀਕ ਹੈ ਜੀ। ਰੇਟ ਕਿੰਨਾ ਦੱਸਿਆ ਜੀ ਬਾਈ?
ਇਹਦਾ 55,000 ਰੁਪਏ ਜੀ।
55,000 ਭਰਾ ਬਾਈ ਨੇ ਰੇਟ ਕੀਤਾ, ਠੀਕ ਹੈ ਨਾ। ਮਗਰ ਬੱਸਾ ਨਾ, ਮਗਰ ਬੱਸਾ।
ਮਗਰ ਬੱਚਾ ਜੀ।
ਲਓ ਜੀ, ਚੈੱਕ ਕਰ ਸਕਦੇ ਹੋ। ਰੇਟ ਬਾਈ ਨੇ ਬਿਲਕੁਲ ਜਾਇਜ਼ ਨੂੰ ਦੱਸਿਆ। ਲਓ ਜੀ, ਥਣ ਚੈੱਕ ਕਰ ਸਕਦੇ ਹੋ, ਕੱਦ ਵੱਡ ਸੁੱਕਣਾ ਕਰਮ ਵਾਲੇ ਦਾ ਸੋਹਣਾ।
ਬਾਕੀ ਉਹ ਸੀਲ ਸਾਊ ਆ ਜੀ ਐਂ ਕੋਈ।
ਠੀਕ ਹੈ ਜੀ, ਠੀਕ ਹੈ। ਲਓ ਜੀ, ਜਿਵੇਂ ਮਰਜ਼ੀ ਬਾਈ ਕਹਿੰਦਾ ਹੱਥ ਫੇਰੀ ਚਲੋ। ਲਓ ਜੀ, ਠੀਕ ਹੈ ਜੀ। ਹਾਂਜੀ ਵੀ ਦੂਜੀ ਵੈੜ ਦੀ ਜਾਣਕਾਰੀ ਦੇ ਦਿਓ ਜੀ।
ਦੂਜੀ ਇਹ ਦੂਜਾ ਸੂਆ ਜੀ, ਤੇ ਦੁੱਧ ਇਹਦੇ ਥੱਲੇ 19 ਲੀਟਰ।
ਹਾਂਜੀ, 19 ਲੀਟਰ।
ਹਾਂ, ਇਹਦਾ ਕਾਲਾ ਬੱਚਾ, 15 ਕੁ ਦਿਨ ਸੂਈ ਨੂੰ ਹੋਇਆ, ਮਗਰ ਬੱਚਾ ਇਹਦੇ ਵੀ ਜੀ।
ਤੇ ਬੱਸਾ ਕਿ ਬੱਸੀ ਹੈ? ਬੱਸਾ ਇਹਦੇ ਮਗਰ ਭਰਾ ਦੇਖ ਸਕਦੇ ਹੋ।
ਹਾਂਜੀ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਇਹਦਾ 65,000 ਰੁਪਏ ਜੀ।
ਇਹਦਾ 65,000।
ਹਾਂਜੀ।
ਜਿਹੜੀ ਉਹ ਬਚੀ ਆ ਉਹਦੇ ਦੁੱਧ ਨਹੀਂ ਆਉਂਦਾ।
ਉਹ ਨਹੀਂ, ਉਹ ਚ ਇੱਕ ਅੱਧੀ ਧਾਰ ਜੀ ਆਉਂਦੀ ਆ ਜੀ, ਤੇ ਜਮਾ ਬੰਦ ਨਹੀਂ ਮੰਨਣਾ, ਇੱਕ ਅੱਧੀ ਧਾਰ ਜੀ ਆ ਕੇ ਰੁਕ ਜਾਂਦਾ।
ਹਾਂਜੀ, ਠੀਕ ਹੈ ਜੀ। ਲਓ ਭਰਾ, ਗੱਲ ਸਹੀ ਦੱਸਤੀ ਬਾਈ, ਕਹਿੰਦਾ ਇੱਕ ਅੱਧੀ ਧਾਰ ਆਉਂਦੀ ਆ, ਠੀਕ ਹੈ ਨਾ। ਲਓ ਜੀ, ਠੀਕ ਹੈ ਜੀ। ਤੋਰਾ ਤਾਰਾ ਕਰਮ ਵਾਲੇ ਦਾ ਬਹੁਤ ਸੋਹਣਾ। ਮੋੜ ਲਓ ਜੀ।
ਤੇ ਸੀਲ ਸਾਊ ਬਹੁਤ ਹੈ ਜੀ।
ਲਓ ਜੀ, ਲਓ ਜੀ, ਤੋਰਾ ਦੇਖ ਸਕਦੇ ਹੋ ਭਰਾ, ਚੈੱਕ ਕਰ ਸਕਦੇ ਹੋ।
ਅੱਛਾ,
ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਬਹੁਤ ਸੋਹਣੀ ਗਾਂ। ਠੀਕ ਹੈ ਜੀ। ਲਓ ਜੀ, ਲਓ ਜੀ, ਥਣ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਤਾਂ ਤੁਹਾਨੂੰ ਬਚੀ ਵੀ ਦਿਖਾ ਦਿੰਦੇ।
ਬਾਕੀ ਐਂ ਠੰਡੀ ਸੀਲ ਐ ਜਿਵੇਂ ਮਰਜੀ ਕਰੀ ਚਲੋ ਜੀ, ਜਿਵੇਂ
ਠੀਕ ਹੈ ਜੀ। ਮਾੜਾ ਜਿਹਾ ਹਿਲਾ ਦਿਓ, ਮਾੜੇ ਬਸੀ ਵੀ ਦਿਖਾ ਦਿਓ ਮਾੜੀ।
ਇੱਧਰ
ਲੈ ਲਓ ਜੀ, ਆ ਬਸੀ ਆ ਥੋੜੀ ਛੋਟਾ ਥਣ।
ਵਿਚਾਲੇ ਹੈ ਜੀ, ਇਹਦਾ ਕੋਈ ਵਹਿਮ ਨਹੀਂ ਹੁੰਦਾ ਮਨ, ਤੇ ਹਾਂ ਉਹ ਦਿਖਾਉਣਾ ਜ਼ਰੂਰੀ ਆ।
ਠੀਕ ਹੈ ਜੀ, ਠੀਕ ਹੈ। ਕਿਉਂ ਦੂਰੋਂ ਚੱਲ ਕੇ ਆਉਂਦਾ ਨਾ, ਹਾਂ ਦੂਰੋਂ ਚੱਲ ਕੇ ਆਉਂਦਾ ਅਗਲਾ ਕਹਿੰਦਾ ਦਿਖਾਈ ਨਹੀਂ ਆਉਂਦਾ।
ਹਾਂਜੀ ਹਾਂ।
ਇੱਧਰਲੀ ਸਾਈਡ ਤੇ ਕਰ ਲਓ ਭਰਾ।
ਲਓ ਜੀ, ਲੇਵੇ ਬਹੁਤ ਕਰਮਾਂ ਵਾਲੀ ਦਾ ਸੋਹਣਾ, ਰੇਟ ਵੀ ਬਾਈ ਨੇ ਆਪਾਂ ਨੂੰ ਦੱਸਤਾ। ਠੀਕ ਹੈ ਜੀ, ਠੀਕ ਹੈ ਭਰਾ। ਹਾਂਜੀ, ਤੀਜੀ ਵੈੜ ਦੱਸੋ ਜੀ ਜਾਣਕਾਰੀ।
ਤੀਜੇ ਨੰਬਰ ਤੇ ਇਹ ਦੂਜਾ ਸੂਆ ਵਹਿੜ ਆ ਜੀ।
ਹਾਂਜੀ।
ਤੇ ਇਹਨੂੰ 1 ਮਹੀਨਾ 10 ਦਿਨ ਸੂਈ ਨੂੰ ਹੋ ਗਿਆ। ਆਹ ਬੱਚਾ ਇਹਦਾ ਉਰਲਾ। ਹਾਂ, ਬੱਸਾ ਜੀ।
ਬੱਸਾ ਕਿ ਬੱਸੀ ਹੈ?
ਤੇ ਹਾਂ, ਤੇ ਇਹਦੇ ਥੱਲੇ ਦੁੱਧ 15 ਕਿਲੋ ਆ ਜੀ।
ਇਹ ਵੀ ਬੱਸਾ ਭਰਾ। ਠੀਕ ਹੈ ਜੀ।
ਥੋੜਾ ਜਿਹਾ ਲੇਵਾ ਇਹ ਟਾਈਟ ਜਿਹਾ ਰੱਖਦੀ ਆ।
ਹਾਂਜੀ।
ਤੇ ਐਂ ਦੇਖਣ ਨੂੰ ਐਂ ਜਿਹਾ ਲੱਗਦਾ ਵੀ ਹੋਣਾ ਨਹੀਂ ਦੁੱਧ, ਵੀ ਉਹ ਅਗਲਾ ਭਾਵੇਂ ਚਾਰ ਡੰਗ ਤਸੱਲੀ ਕਰ ਲੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਲੋ ਭਰਾ, ਕੱਦ ਵੱਡ ਸੁੱਕਣਾ ਕਰਮ ਵਾਲੇ ਦਾ ਸੋਹਣਾ। ਲਓ ਜੀ, ਦੁੱਧ 15 ਲੀਟਰ ਦੱਸ ਰਿਹਾ ਕੱਦ ਦੇ ਹਿਸਾਬ ਨਾਲ ਬਾਈ ਕਹਿੰਦੇ ਦਿੰਦਾ ਲੇਵਾ ਥੋੜਾ ਤੰਗ।
ਥੋੜਾ ਜਿਹਾ ਲੇਵਾ ਨਾ ਬੰਦ ਜਿਹਾ ਰੱਖਦੀ ਹੈਗੀ।
ਤੇ ਰੇਟ ਭਰਾ ਜਾਇਜ਼ ਇਹਦਾ ਖਿੱਚ ਕੇ?
ਰੇਟ ਇਹਦਾ 52,000 ਰੁਪਏ।
ਇਹਦਾ 52,000 ਭਰਾ। ਮੋੜ ਲਓ ਜੀ, ਮੋੜ ਲਓ ਬਸ।
ਬੈਡ ਵੱਡੀ ਬੁੱਢੀ ਬਹੁਤ ਆ ਜੀ।
ਹਾਂਜੀ ਹਾਂਜੀ, ਦੇਖ ਹੀ ਰਹੀ ਹੈ ਜੀ, ਬਾਈ ਦੇ ਮੋਢਿਆਂ ਤੱਕ ਜਾ ਰਹੀ ਹੈ ਭਰਾ, ਦੇਖ ਸਕਦੇ ਹੋ, ਠੀਕ ਹੈ ਨਾ। ਲਓ ਜੀ, ਕੱਦ ਵੱਡ ਸੁੱਕਣਾ ਸੋਹਣਾ ਕਰਮਾਂ ਵਾਲੀ ਦਾ, ਮਗਰ ਬੱਸਾ ਭਰਾ ਇਹਦੇ ਵੀ, ਠੀਕ ਹੈ ਨਾ। ਲਓ ਜੀ, ਚਾਹੇ ਬਾਈ ਕਹਿੰਦਾ ਚਾਰ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਭਰਾ। ਠੀਕ ਹੈ ਜੀ। ਪਿੰਡ ਢੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ।
ਹਾਂ, ਸੀਲ ਸਾਊ ਵਾਲੀਆਂ ਨੇ ਦੋ ਸਾਰੀਆਂ ਬੈੜਾਂ ਜੀ।
ਹਾਂਜੀ ਬਾਈ। ਠੀਕ ਹੈ ਜੀ, ਠੀਕ ਹੈ ਜੀ, ਜਿਵੇਂ ਮਰਜ਼ੀ ਬਾਈ ਕਹਿੰਦਾ ਬੈਠੇ ਚਲੋ। ਠੀਕ ਹੈ ਜੀ। ਹਾਂਜੀ ਬਾਈ, ਜਰਸੀ ਦੀ ਜਾਣਕਾਰੀ ਦਿਓ ਜੀ।
ਜਰਸੀ ਦੂਜਾ ਸੂਆ ਜੀ।
ਹਾਂਜੀ।
ਤੇ ਦੁੱਧ ਇਹਦੇ ਥੱਲੇ 14 ਤੋਂ ਬਾਹਰ ਆ, 15 ਤੋਂ ਥੋੜਾ ਮੋਟਾ ਹੀ ਨਹੀਂ ਪਤਾ।
ਹਾਂਜੀ, ਠੀਕ ਹੈ ਜੀ।
ਤੇ ਇਹ ਵੀ ਸੀਲ ਠੰਡੀ ਬਹੁਤ ਆ ਬੈੜ ਜੀ।
ਠੀਕ ਹੈ ਜੀ। ਬੱਚਾ?
ਬੱਚਾ ਆ ਰੱਸਾ ਉਰਲਾ ਜੀ ਇਹਦਾ।
ਇਹ ਵੀ ਬੱਸਾ ਜੀ।
ਹਾਂ, ਇਹਨੂੰ 11-12 ਦਿਨ ਹੋ ਗਏ ਸੂਈ ਨੂੰ।
ਇਹਨੂੰ 11 12 ਦਿਨ। ਰੇਟ ਭਰਾ ਖਿੱਚ ਕੇ ਜੀ?
ਰੇਟ ਇਹਦਾ ਜੀ ਲੈਣ ਦੇਣ ਜੀ ਬਸ 56,000 ਰੁਪਈਆ।
ਲੈਣ ਦੇ 50,000।
ਮੁੱਲ ਭਾਵੇਂ 60 ਕਰਾ ਲਓ ਜੀ, ਉਹਦਾ ਕੋਈ ਉਹ ਨਹੀਂ।
ਲਓ ਭਰਾ, ਜਰਸੀ ਦਾ ਤੋਹਫਾ ਹੀ ਆ, ਬਾਈ ਨੇ ਰੇਟ ਬਹੁਤ ਖਿੱਚ ਕੇ ਦੱਸਿਆ ਬਾਈ ਨੇ, ਠੀਕ ਹੈ ਨਾ।
ਹਾਂ ਜੀ,
ਚੈੱਕ ਕਰ ਸਕਦੇ ਹੋ ਜਰਸੀ ਦਾ ਰੰਗ ਰੂਪ, ਕੰਨ ਕੁੰਨ
ਬਾਕੀ ਸੀਲ ਸਾਊ ਐ ਜਿਵੇਂ ਮਰਜ਼ੀ ਬੈਠੇ ਰਹੋ ਲੈ।
ਦੇਖ ਸਕਦੇ ਹੋ ਭਰਾ। ਠੀਕ ਹੈ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ।
ਹਾਂ,
ਲਓ ਜੀ, ਕਰਮਾਂ ਵਾਲੀ ਦੀ ਕੱਦ ਵੱਡ ਸੁੱਕਣਾ ਕਰਮਾਂ ਵਾਲੇ ਦਾ ਵਧੀਆ।
ਇੱਧਰ ਨੂੰ ਹੋ ਜਾ।
ਲਓ ਜੀ, ਮੋੜ ਲਓ ਜੀ, ਮੋੜ ਲਓ, ਮੋੜ ਲਓ ਭਰਾ, ਮੋੜ ਲਓ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ ਭਰਾ, ਠੀਕ ਹੈ ਨਾ। ਲਓ ਜੀ, ਲਓ ਜੀ, ਪਿੰਡ ਢੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ ਜੀ। ਠੀਕ ਹੈ ਜੀ। ਹਾਂਜੀ ਬਾਈ, ਅਗਲੀ।
ਇਹ ਤੋਕੜ ਗੱਭਣ ਆ ਬਈ।
ਹਾਂਜੀ, ਕਿੰਨੇ ਟਾਈਮ ਦੀ ਭਰਾ?
ਇਹ 5.5 ਦੀ ਗੱਭਣ ਆ, ਦੁੱਧੋਂ ਹਟੀ ਵੀ ਆ।
5.5। ਦੁੱਧੋਂ ਹਟੀ ਦੀ ਆ।
ਹਾਂਜੀ, ਰੇਟ ਖਿੱਚ ਕੇ 22,000 ਦੀ ਦੇਣੀ ਹੈ ਜੀ।
ਤੇ ਰੇਟ ਭਰਾ ਖਿੱਚ ਕੇ ਜਿਹਦਾ? 22,000 ਦੀ ਦੇਣੀ ਆ।
ਹਾਂ, ਬੱਸੀਆਂ ਵਾਲਾ ਰੇਟ ਹੀ ਆ ਬਸ, ਜਮਾ ਥਣਾਂ ਦੀ ਆਪਣੀ ਗਾਰੰਟੀ ਹੈ ਜੀ।
ਥਣ ਥੁਣ ਵੀਰੇ ਓਕੇ ਆ? ਥਣਾਂ ਦੀ ਗਰੰਟੀ।
ਹਾਂ,
ਠੀਕ ਹੈ ਜੀ। ਲਓ ਭਰਾ, ਚੰਗੀ ਭਲੀ ਗਰਮੀ ਦਾ ਤੋਹਫਾ, ਜੇ ਕਿਸੇ ਨੇ ਸਾਂਭਣੀ ਪਾਲਣੀ ਆ ਤਾਂ ਬਹੁਤ ਵਧੀਆ ਬੱਸੀ ਹੈ। ਠੀਕ ਹੈ ਜੀ। ਹਾਂਜੀ ਬਾਈ, ਆਹ ਬੈੜ ਦੀ ਦੱਸੋ ਜਾਣਕਾਰੀ।
ਇਹ ਤੋਕੜ ਬੈੜ ਆ ਬਈ, 3 ਕੁ ਮਹੀਨੇ ਸੂਈ ਨੂੰ ਹੋ ਗਏ, 12 ਕਿਲੋ ਦੁੱਧ ਆ।
ਠੀਕ ਹੈ ਜੀ। 12 ਲੀਟਰ ਦੁੱਧ।
ਹਾਂਜੀ, ਰੇਟ ਇਹਦਾ ਜੀ 42,000 ਰੁਪਇਆ ਕਰਦੇ ਹਾਂ, ਬਸ 40 ਦੀ ਦੇ ਦਾਂਗੇ।
ਤੇ ਰੇਟ ਭਰਾ? 40,000।
ਹਾਂਜੀ,
ਲਓ ਭਰਾ, ਚਾਹੇ ਦੋ ਡੰਗ ਚੋ ਕੇ ਲੈ ਜੀ ਤਸੱਲੀ ਕਰ।
ਮੈਂ ਕਿਹਾ ਜੀ ਭਾਵੇਂ ਪੰਜ ਡੰਗ ਚੋਲੇ ਜੀ ਆਪਣੇ ਘਰੇ ਇੱਥੇ ਖੜੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਮਾਰੀ ਨਾ ਬਾਈ ਚੰਗਾ ਹੁਣ।
ਨਹੀਂ ਨਹੀਂ ਮਾਰਦੇ।
ਹਾਂ, ਲਓ ਜੀ, ਮੋੜ ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਕਿਉਂਕਿ ਯੂਟਿਊਬਰ ਵਾਲੇ ਨਾ ਸਾਨੂੰ ਬੈਨ ਲਾ ਦਿੰਦੇ, ਇਸ ਕਰਕੇ ਮਾਰਨ ਤੋਂ ਉਹ ਕਰਦੇ ਆ।
ਠੀਕ ਹੈ, ਠੀਕ ਹੈ ਜੀ।
ਲਓ ਜੀ, ਚੈੱਕ ਕਰ ਸਕਦੇ ਆ।
ਫਿਰ ਉਹ 'ਚ ਵੀਡੀਓ ਆਪਾਂ ਨੂੰ ਕੱਟਣੀ ਪੈਂਦੀ ਹੈ ਤਾਂ ਕਰਕੇ। ਲਓ ਜੀ, ਚੈੱਕ ਕਰ ਸਕਦੇ ਲੇਵਾ ਲੂਵਾ। ਬਾਈ ਨੇ ਰੇਟ ਤੁਹਾਨੂੰ ਦੱਸਤਾ ਭਰਾ, ਬਾਈ ਜੀ ਨੇ ਨੰਬਰ ਮੁਤਾਬਕ ਬਾਈ ਤੋਂ ਰੇਟ ਪੁੱਛ ਸਕਦੇ ਹੋ। ਹਾਂਜੀ, ਫਿਰ ਅਗਲੀ ਵੈੜ ਦੀ ਦੱਸੋ ਜੀ ਜਾਣਕਾਰੀ।
ਇਹ ਤੀਜਾ ਸੂਆ ਜੀ।
ਹਾਂਜੀ।
ਇਹਦੇ ਥੱਲੇ ਦੁੱਧ ਹੁਣ 11 ਕੁ ਲੀਟਰ ਹੈ ਜੀ।
11 ਲੀਟਰ।
ਹਾਂਜੀ।
ਤੇ ਰੇਟ ਭਰਾ ਇਹਦਾ?
ਰੇਟ ਬਸ ਲੈਣ ਦੇਣ ਜੀ 37,000 ਰੁਪਏ।
37,000 ਰੁਪਇਆ ਭਾਈ ਰੇਟ ਆ। ਹਾਂ, ਚੈੱਕ ਕਰ ਸਕਦੇ ਹੋ। ਤੋਕੜੀ ਆ ਭਰਾ?
ਹਾਂ, ਤੋਕੜੀ।
ਤੇ ਟੀਕਾ ਟੂਕਾ ਤਾਂ ਨਹੀਂ ਭਰਾ?
ਨਹੀਂ, ਟੀਕਾ ਨਹੀਂ ਭਰਾਇਆ ਜੀ, ਐਵੇਂ ਆਪਾਂ ਕਹਿ ਦਈਏ।
ਠੀਕ ਹੈ ਜੀ। ਤੋਕੜ ਵੈੜ, ਠੀਕ ਹੈ ਜੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲਾ ਸੋਹਣਾ। ਮੋੜ ਲਓ ਜੀ। ਲਓ ਜੀ, ਬਾਈ ਕੋਲ ਸੱਤ ਨਗ ਵਿਕਾਊ ਆ ਭਰਾ। ਸੱਤਾਂ ਨਗਾਂ ਚੋਂ ਜਿਹੜਾ ਫਿੱਟ ਆਉਂਦਾ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਕਹਿੰਦਾ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ, ਕਿਉਂਕਿ ਬਾਈ ਵੀ ਗਾਹਾਂ ਵਪਾਰ ਦਾ ਕੰਮ ਕਰਦਾ।
ਕਿਉਂ ਜੀ, ਐਂ ਆਪਾਂ ਨੂੰ ਇੱਥੇ ਭਾਵੇਂ ਅਗਲਾ ਜੀ ਪੰਜ ਡੰਗ ਚੋ ਲੇ ਹਨਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ।
ਜਦੋਂ ਆਪਣੇ ਗੇਟੋਂ ਬਾਹਰ ਆ, ਅਗਲਾ ਜ਼ਿੰਮੇਵਾਰ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਲਓ ਭਰਾ, ਕਿਉਂ ਤੁਸੀਂ ਤੁਹਾਡੇ ਘਰੇ ਘਰੇ ਤਿਆਰ ਹਨਾ।
ਹਾਂ ਜੀ।
ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਠੀਕ ਹੈ ਨਾ। ਬਾਈ ਕੋਲ ਪੰਜ ਗਾਵਾਂ, ਪੰਜ ਸੱਤ ਗਾਵਾਂ, ਸੌਰੀ, ਪੰਜ ਇੱਧਰਲੀ ਸਾਈਡ ਖੜੀਆਂ, ਦੋ ਉਧਰਲੀ ਸਾਈਡ ਦਿਖਾਈਆਂ ਤੋਕੜ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.